ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਆਪਣੇ ਕੁਕਿੰਗ ਚੈਨਲ Punjabi kitchen ਦੇ ਵਿੱਚ। ਅੱਜ ਅਸੀਂ ਸ਼ੱਕਰਕੰਦੀਆਂ ਨੂੰ ਬੋਇਲ ਕਰਾਂਗੇ ਕੁੱਕਰ ਦੇ ਵਿੱਚ, ਪਰ ਬਿਨਾਂ ਪਾਣੀ ਤੋਂ ਅਤੇ ਬਿਨਾਂ ਨਮਕ ਤੋਂ। ਹਾਂਜੀ, ਅਸੀਂ ਬਿਨਾਂ ਪਾਣੀ ਅਤੇ ਬਿਨਾਂ ਨਮਕ ਦਾ ਇਸਤੇਮਾਲ ਕੀਤੇ ਕੁੱਕਰ ਦੇ ਵਿੱਚ ਸ਼ੱਕਰਕੰਦੀਆਂ ਨੂੰ ਬਿਲਕੁਲ ਸਹੀ ਤਰੀਕੇ ਦੇ ਨਾਲ ਚੰਗੀ ਤਰ੍ਹਾਂ ਬੋਇਲ ਕਰ ਲਾਂਗੇ। ਸ਼ੱਕਰਕੰਦੀਆਂ ਨੂੰ ਬਿਨਾਂ ਪਾਣੀ ਤੋਂ ਬੋਇਲ ਕਿਸ ਤਰੀਕੇ ਨਾਲ ਕਰਨਾ ਹੈ, ਉਸ ਦਾ ਸਹੀ ਤਰੀਕਾ ਦੱਸਣ ਜਾ ਰਹੀ ਹਾਂ। ਜੇਕਰ ਅੱਜ ਦੀ ਇਹ ਰੈਸਪੀ ਤੁਹਾਨੂੰ ਵਧੀਆ ਲੱਗੇ ਤਾਂ ਇਸ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਨਾਲ ਹੀ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਮੇਰੇ ਆਉਣ ਵਾਲੇ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਜਾਣ। ਚਲੋ ਜੀ, ਅੱਜ ਦੇ ਇਸ ਮਜ਼ੇਦਾਰ ਟ੍ਰਿਕ ਨੂੰ ਸ਼ੁਰੂ ਕਰਦੇ ਹਾਂ। ਇੱਥੇ ਮੈਂ ਤਕਰੀਬਨ ਅੱਧਾ ਕਿਲੋ ਦੇ ਕਰੀਬ ਸ਼ੱਕਰਕੰਦੀਆਂ ਲਈਆਂ ਹਨ। ਤੁਸੀਂ ਜਿੰਨੀਆਂ ਸ਼ੱਕਰਕੰਦੀਆਂ ਨੂੰ ਬੋਇਲ ਕਰਨਾ ਹੈ, ਉਨੀਆਂ ਸ਼ੱਕਰਕੰਦੀਆਂ ਲੈ ਸਕਦੇ ਹੋ। ਇਹਨਾਂ ਵਿੱਚੋਂ ਮੈਂ ਕੁਝ ਸ਼ੱਕਰਕੰਦੀਆਂ ਨੂੰ ਬੋਇਲ ਕਰਕੇ ਤੁਹਾਨੂੰ ਦਿਖਾਵਾਂਗੀ। ਸਭ ਤੋਂ ਪਹਿਲਾਂ ਇੱਥੇ ਮੈਂ ਇੱਕ ਬਾਊਲ ਦੇ ਵਿੱਚ ਪਾਣੀ ਲਿਆ ਹੈ ਅਤੇ ਇਸ ਪਾਣੀ ਦੇ ਵਿੱਚ ਅਸੀਂ ਸ਼ੱਕਰਕੰਦੀਆਂ ਨੂੰ ਪਾ ਕੇ 2 ਤੋਂ 3 ਵਾਰ ਚੰਗੀ ਤਰ੍ਹਾਂ ਰੱਬ ਕਰਕੇ ਧੋ ਲਾਂਗੇ, ਕਿਉਂਕਿ ਸ਼ੱਕਰਕੰਦੀਆਂ ਦੇ ਉੱਪਰ ਬਹੁਤ ਜ਼ਿਆਦਾ ਮਿੱਟੀ ਲੱਗੀ ਹੁੰਦੀ ਹੈ, ਇਸ ਲਈ ਇਹਨਾਂ ਨੂੰ ਸਾਫ਼ ਕਰਨਾ ਬਹੁਤ ਜ਼ਰੂਰੀ ਹੈ। ਹੁਣ ਇਹਦੇ ਵਿੱਚ ਜਿੰਨੀਆਂ ਸ਼ੱਕਰਕੰਦੀਆਂ ਨੂੰ ਮੈਂ ਬੋਇਲ ਕਰਨਾ ਹੈ, ਉਨੀਆਂ ਸ਼ੱਕਰਕੰਦੀਆਂ ਮੈਂ ਪਾਣੀ ਦੇ ਵਿੱਚ ਪਾ ਦਿੱਤੀਆਂ ਹਨ ਅਤੇ ਇਹਨਾਂ ਨੂੰ ਅਸੀਂ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਮਸਲਦੇ ਹੋਏ ਸਾਰੀ ਮਿੱਟੀ ਨੂੰ ਹਟਾ ਲਾਂਗੇ। ਇੱਥੇ ਮੈਂ ਸ਼ੱਕਰਕੰਦੀਆਂ ਨੂੰ ਪਾਣੀ ਦੇ ਵਿੱਚ 2 ਤੋਂ 3 ਵਾਰ ਸਾਫ਼ ਕਰ ਲਿਆ ਹੈ। ਉਸ ਤੋਂ ਬਾਅਦ ਜੇਕਰ ਪਾਣੀ ਸਾਡਾ ਗੰਦਾ ਹੋ ਜਾਵੇ, ਪਾਣੀ ਨੂੰ ਅਸੀਂ ਦੁਬਾਰਾ ਬਦਲ ਕੇ ਫਿਰ ਦੁਬਾਰਾ ਪਾਣੀ ਲਵਾਂਗੇ। ਇਹਨਾਂ ਨੂੰ 2 ਤੋਂ 3 ਵਾਰ ਅਸੀਂ ਵਾਸ਼ ਕਰਾਂਗੇ। ਸ਼ੱਕਰਕੰਦੀਆਂ ਨੂੰ ਚੰਗੀ ਤਰ੍ਹਾਂ ਮੈਂ ਸਾਫ਼ ਕਰ ਲਿਆ ਹੈ ਅਤੇ ਇਸ ਦੀ ਸਾਰੀ ਮਿੱਟੀ ਉਤਾਰ ਦਿੱਤੀ ਹੈ। ਹੁਣ ਇੱਥੇ ਇੱਕ ਪ੍ਰੈਸ਼ਰ ਕੁੱਕਰ ਲਵਾਂਗੇ ਤੇ ਪ੍ਰੈਸ਼ਰ ਕੁੱਕਰ ਦੇ ਵਿੱਚ ਅਸੀਂ ਤੇਲ ਲਗਾਵਾਂਗੇ। ਇਹਦੇ ਸਾਰੇ ਸਾਈਡਾਂ ਤੇ ਚੰਗੀ ਤਰੀਕੇ ਨਾਲ ਤੇਲ ਜਾਂ ਘਿਓ ਤੁਸੀਂ ਇਸਤੇਮਾਲ ਕਰ ਸਕਦੇ ਹੋ। ਉਸ ਦੇ ਨਾਲ ਚੰਗੀ ਤਰ੍ਹਾਂ ਇਸ ਦੀ ਗਰੀਸਿੰਗ ਕਰਾਂਗੇ। ਤੇਲ ਲਗਾਉਣ ਤੋਂ ਬਾਅਦ ਹੁਣ ਇੱਥੇ ਅਸੀਂ ਸ਼ੱਕਰਕੰਦੀਆਂ ਨੂੰ ਕੁੱਕਰ ਦੇ ਵਿੱਚ ਪਾ ਕੇ ਰੱਖ ਦਾਂਗੇ। ਜਿੰਨੀਆਂ ਸ਼ੱਕਰਕੰਦੀਆਂ ਨੂੰ ਤੁਸੀਂ ਬੋਇਲ ਕਰਨਾ ਹੈ, ਉਨੀਆਂ ਸ਼ੱਕਰਕੰਦੀਆਂ ਅਸੀਂ ਕੁੱਕਰ ਦੇ ਵਿੱਚ ਸੈੱਟ ਕਰਕੇ ਰੱਖ ਦੇਵਾਂਗੇ। ਹੁਣ ਇੱਥੇ ਮੈਂ ਇੱਕ ਬਾਊਲ ਦੇ ਵਿੱਚ ਪਾਣੀ ਲਿਆ ਹੈ ਅਤੇ ਇਸ ਪਾਣੀ ਦੇ ਵਿੱਚ ਅਸੀਂ ਕਿਚਨ ਟਾਵਲ ਨੂੰ ਚੰਗੀ ਤਰ੍ਹਾਂ ਡਿਪ ਕਰਾਂਗੇ ਅਤੇ ਇਸ ਟਾਵਲ ਨੂੰ ਅਸੀਂ ਪਾਣੀ ਦੇ ਵਿੱਚ ਡਿਪ ਕਰਕੇ ਚੰਗੇ ਤਰੀਕੇ ਨਾਲ ਇਸ ਨੂੰ ਗਿੱਲਾ ਕਰਾਂਗੇ। ਗਿੱਲਾ ਕਰਨ ਤੋਂ ਬਾਅਦ ਇਸ ਨੂੰ ਅਸੀਂ ਨਿਚੋੜ ਦਾਂਗੇ। ਹੁਣ ਇਸ ਗਿੱਲੇ ਟਾਵਲ ਨੂੰ ਅਸੀਂ ਕੁੱਕਰ ਦੇ ਉੱਪਰ ਰੱਖੀਆਂ ਹੋਈਆਂ ਸ਼ੱਕਰਕੰਦੀਆਂ ਦੇ ਉੱਪਰ ਰੱਖ ਦੇਵਾਂਗੇ। ਸਾਰੀਆਂ ਸ਼ੱਕਰਕੰਦੀਆਂ ਨੂੰ ਇਸ ਗਿੱਲੇ ਟਾਵਲ ਦੇ ਨਾਲ ਚੰਗੀ ਤਰ੍ਹਾਂ ਢੱਕ ਦੇਵਾਂਗੇ। ਢੱਕਣ ਤੋਂ ਬਾਅਦ ਕੁੱਕਰ ਦਾ ਢੱਕਣ ਬੰਦ ਕਰ ਦਾਂਗੇ।
ਅਤੇ ਇਸ ਨੂੰ ਗੈਸ ਦੇ ਮੀਡੀਅਮ ਫਲੇਮ ਤੇ ਤਕਰੀਬਨ 5 ਤੋਂ 7 ਮਿੰਟ ਤੱਕ ਪਕਾਵਾਂਗੇ। ਜਦੋਂ ਕੁੱਕਰ ਦੇ ਵਿੱਚ ਸਟੀਮ ਬਣਨੀ ਸ਼ੁਰੂ ਹੋ ਜਾਵੇ, ਉਸ ਤੋਂ ਬਾਅਦ ਅਸੀਂ ਗੈਸ ਦਾ ਫਲੇਮ ਬਿਲਕੁਲ ਸਲੋ ਕਰ ਦਾਂਗੇ ਅਤੇ ਸਲੋ ਫਲੇਮ ਤੇ ਇਸ ਨੂੰ 10 ਤੋਂ 15 ਮਿੰਟ ਤੱਕ ਪਕਾਵਾਂਗੇ। ਉਦੋਂ ਤੱਕ ਅਸੀਂ ਇੱਕ ਸਪੈਸ਼ਲ ਮਸਾਲਾ ਤਿਆਰ ਕਰ ਲੈਂਦੇ ਹਾਂ। ਇੱਥੇ ਸਭ ਤੋਂ ਪਹਿਲਾਂ ਅਸੀਂ ਅੱਧਾ ਚਮਚ ਕਾਲਾ ਨਮਕ ਲਵਾਂਗੇ, ਥੋੜ੍ਹੀ ਜਿਹੀ ਕਾਲੀ ਮਿਰਚ ਪਾਵਾਂਗੇ, ਨਾਲ ਹੀ ਇਹਦੇ ਵਿੱਚ ਅੱਧਾ ਚਮਚ ਅਸੀਂ ਆਮਚੂਰ ਪਾਊਡਰ ਪਾਵਾਂਗੇ। ਇਸ ਨਾਲ ਬਹੁਤ ਵਧੀਆ ਟੇਸਟ ਆਉਂਦਾ ਹੈ। ਹੁਣ ਇੱਥੇ ਥੋੜ੍ਹੀ ਜਿਹੀ ਅਸੀਂ ਤਕਰੀਬਨ 1/4 ਟੇਬਲ ਸਪੂਨ ਦੇ ਕਰੀਬ ਲਾਲ ਮਿਰਚ ਪਾਊਡਰ ਪਾਵਾਂਗੇ, ਨਾਲ ਹੀ 1/4 ਟੇਬਲ ਸਪੂਨ ਦੇ ਕਰੀਬ ਵਾਈਟ ਨਮਕ ਪਾਵਾਂਗੇ। ਸਾਰੀਆਂ ਚੀਜ਼ਾਂ ਪਾ ਕੇ ਇਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਦਾਂਗੇ। ਸ਼ਕਰਕੰਦੀ ਚਾਟ ਬਣਾਉਣ ਦੇ ਲਈ ਸਾਡਾ ਸਪੈਸ਼ਲ ਮਸਾਲਾ ਤਿਆਰ ਹੈ। ਇਸ ਨੂੰ ਤੁਸੀਂ ਬਾਕੀ ਚਾਟ ਦੇ ਵਿੱਚ ਵੀ ਇਸਤੇਮਾਲ ਕਰ ਸਕਦੇ ਹੋ। 10 ਤੋਂ 15 ਮਿੰਟ ਹੋ ਚੁੱਕੇ ਹਨ। ਗੈਸ ਦਾ ਫਲੇਮ ਬੰਦ ਕਰ ਦਾਂਗੇ ਅਤੇ ਕੁੱਕਰ ਦੀ ਸਟੀਮ ਅਸੀਂ ਨਹੀਂ ਕੱਢਾਂਗੇ। ਜਦੋਂ ਤੱਕ ਕੁੱਕਰ ਦੀ ਸਟੀਮ ਆਪਣੇ ਆਪ ਨਿਕਲ ਜਾਵੇ, ਉਸ ਤੋਂ ਬਾਅਦ ਅਸੀਂ ਕੁੱਕਰ ਦਾ ਢੱਕਣ ਖੋਲਾਂਗੇ। ਹੁਣ ਇਹਦੇ ਉੱਪਰ ਜਿਹੜਾ ਅਸੀਂ ਗਿੱਲਾ ਟਾਵਲ ਰੱਖਿਆ ਸੀ, ਉਸ ਟਾਵਲ ਨੂੰ ਕਿਸੇ ਚਿਮਟੀ ਦੇ ਨਾਲ ਬਾਹਰ ਕੱਢ ਦਾਂਗੇ ਅਤੇ ਵਿੱਚ ਸ਼ਕਰਕੰਦੀਆਂ ਨੂੰ ਵੀ ਅਸੀਂ ਅਲੱਗ ਪਲੇਟ ਦੇ ਵਿੱਚ ਕੱਢ ਕੇ ਰੱਖ ਲਾਂਗੇ। ਤੁਸੀਂ ਦੇਖੋਗੇ ਕਿ ਸ਼ਕਰਕੰਦੀਆਂ ਦੇ ਵਿੱਚੋਂ ਬਹੁਤ ਵਧੀਆ ਸਟੀਮ ਨਿਕਲ ਰਹੀ ਹੈ ਤੇ ਸ਼ਕਰਕੰਦੀਆਂ ਬਹੁਤ ਵਧੀਆ ਤਰੀਕੇ ਨਾਲ ਸਟੀਮ ਹੋ ਚੁੱਕੀਆਂ ਹਨ। ਇਹ ਬੋਇਲ ਹੋ ਚੁੱਕੀਆਂ ਹਨ। ਬਿਨਾਂ ਪਾਣੀ ਅਤੇ ਬਿਨਾਂ ਨਮਕ ਦਾ ਇਸਤੇਮਾਲ ਕੀਤੇ ਅਸੀਂ ਬਿਲਕੁਲ ਪਰਫੈਕਟ ਤਰੀਕੇ ਨਾਲ ਸ਼ਕਰਕੰਦੀਆਂ ਨੂੰ ਬੋਇਲ ਕਰ ਲਿਆ ਹੈ। ਇਹ ਬਹੁਤ ਜ਼ਿਆਦਾ ਸੌਫਟ ਹੋ ਚੁੱਕੀਆਂ ਹਨ ਤੇ ਖਾਣ ਵਿੱਚ ਬਹੁਤ ਟੇਸਟੀ ਹੁੰਦੀਆਂ ਹਨ। ਜੇਕਰ ਰੈਸਪੀ ਵਧੀਆ ਲੱਗੇ ਤਾਂ ਇਸ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸ਼ਕਰਕੰਦੀਆਂ ਨੂੰ ਅਸੀਂ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ ਤੇ ਥੋੜ੍ਹਾ ਜਿਹਾ ਇਹਨਾਂ ਨੂੰ ਠੰਡਾ ਹੋਣ ਦੇਵਾਂਗੇ। ਦੇਖੋ, ਸ਼ਕਰਕੰਦੀਆਂ ਸਾਡੀਆਂ ਬਹੁਤ ਵਧੀਆ ਤਰੀਕੇ ਨਾਲ ਬੋਇਲ ਹੋ ਚੁੱਕੀਆਂ ਹਨ। ਹੁਣ ਇਹਨਾਂ ਨੂੰ ਅਸੀਂ ਛਿੱਲਾਂਗੇ। ਤੁਸੀਂ ਚਾਹੋ ਤਾਂ ਇਹਨੂੰ ਹੱਥ ਦੇ ਨਾਲ ਜਾਂ ਕਰਦ ਦੇ ਨਾਲ ਵੀ ਛਿੱਲ ਸਕਦੇ ਹੋ।
ਸ਼ਕਰਕੰਦੀਆਂ ਬਿਲਕੁਲ ਸੌਫਟ ਹੋ ਚੁੱਕੀਆਂ ਹਨ, ਦੇਖੋ ਤੁਹਾਡੇ ਸਾਹਮਣੇ ਆ। ਬਿਨਾਂ ਪਾਣੀ ਤੇ ਬਿਨਾਂ ਨਮਕ ਦੇ ਅਸੀਂ ਸ਼ਕਰਕੰਦੀਆਂ ਨੂੰ ਕੁੱਕਰ ਦੇ ਵਿੱਚ ਬੋਇਲ ਕੀਤਾ ਹੈ। ਅੱਜ ਦੀ ਰੈਸਪੀ ਵਧੀਆ ਲੱਗੀ, ਇਸ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸ਼ਕਰਕੰਦੀਆਂ ਨੂੰ ਅਸੀਂ ਇੱਕ ਪਲੇਟ ਦੇ ਵਿੱਚ ਕੱਟ ਕੇ ਉਸ ਦੇ ਉੱਪਰ ਤਿਆਰ ਕੀਤੇ ਹੋਏ ਮਸਾਲੇ ਨੂੰ ਪਾ ਦਾਂਗੇ। ਤਿਆਰ ਹੈ ਸਾਡੀ ਸ਼ਕਰਕੰਦੀਆਂ ਦੀ ਚਾਟ। ਖਾਓ, ਖਿਲਾਓ, ਇੰਜੋਏ ਕਰੋ। ਅੱਜ ਦੀ ਰੈਸਪੀ ਵਧੀਆ ਲੱਗੀ, ਇਸ ਨੂੰ ਲਾਈਕ, ਸ਼ੇਅਰ ਅਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਾਂਗੇ ਤੁਹਾਨੂੰ ਨੈਕਸਟ ਇੱਕ ਹੋਰ ਵਧੀਆ ਜੀ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।